ਹਾਂਜੀ ਸਦਨੋ ਬੜੀ ਇੱਕ ਚਿੰਤਾਜਨਕ ਖਬਰ ਚੱਲਦੀ ਹੈ ਸਵੇਰ ਦੀ ਮਤਲਬ ਘਟਨਾਵਾਂ ਤਾਂ ਕੋਈ ਕਈ ਮਹੀਨੇ ਹੋ ਗਏਆਂ ਕਈ 6 ਮਹੀਨੇ ਤੋਂ ਵੱਧ ਹੋ ਗਏ ਘਟ ਘਟਦੀਆਂ ਨੂੰ ਪਰ ਉਹਦਾ ਜੋ ਕੰਸੀਕਵੈਂਸ ਸੀ ਇੰਨੇ ਗੰਭੀਰ ਇਸ ਹਾਲਾਤ ਤੱਕ ਪਹੁੰਚ ਜਾਣਗੇ ਉਹ ਵਾਕਿਆਤ ਚਿੰਤਾ ਦਾ ਵਿਸ਼ਾ ਹੈ ਇਹ ਹਦਕਿੰਤਾ ਜਨਕ ਹੋਈ ਗਿਆ ਹਲਕੇ ਕਿਸ ਇਲਾਕੇ ਵਾਸਤੇ ਸਰੀ ਪੰਜਾਬੀਆਂ ਨਾਲ ਭਰੀ ਸਰੀ ਵੈਨਕੋਰ ਦਾ ਇਲਾਕਾ ਬੀਸੀ ਕੈਨੇਡਾ ਦੇ ਵਿੱਚ ਬਾਹਰ ਤੋਂ ਆਪਣੇ ਦੇਸ਼ ਤੋਂ ਪੰਜਾਬ ਤੋਂ ਬਾਹਰ ਸਭ ਤੋਂ ਵੱਡੇ ਨਾਗਰਿਕਿਤ ਹਨ ਸਰੇ ਜਿੱਥੇ ਨਿਕਲਦੇ ਸਰੀਦੀ ਆਬਾਦੀ ਦੇ ਵਿੱਚ ਸਿੱਖਾਂ ਦੀ ਪੰਜਾਬੀਆਂ ਦੀ ਜਿਹੜੀ ਗਿਣਤੀ ਆ ਪਰਸੈਂਟੇਜ ਆ ਪਰਤੀਸ਼ਤਿਆ ਉਹ ਕਰੀਬ 35 ਤੋਂ 40 ਦੇ ਵਿਚਾਲੇ ਪੁੱਜਦੀ ਆ ਪਰ ਇਸ ਤੋਂ ਵੀ ਉਤਲੀ ਗੱਲ ਸਾਡੀ ترقی ਸਾਡੀ ਖੁਸ਼ਹਾਲੀ ਦਾ ਪੈਮਾਨਾ ਸਰੀਦੀ ਜਿਹੜੀ ਆ ਪ੍ਰਾਪਰਟੀ ਹੋਲਡਿੰਗ ਕਾਰ ਜਮੀਨਾਂ ਜਿਆਦਾ ਨਾ ਦੁਕਾਨਾਂ ਜਾਂ ਵਪਾਰ ਜਾਂ ਕੁਛ ਵੀ ਆ ਉਹਦੀ ਪੰਜਾਬੀਆਂ ਦੀ ਸਿੱਖਾਂ ਦੀ ਹੋਲਡਿੰਗ ਜਿਹੜੀ ਆ ਉਹ 55 ਤੋਂ 60% ਉਚਾਲਿਆ ਭਾਵੇਂ ਗਿਣਤੀ 35 ਤੋਂ 40 ਰੁਪਏ ਮਤਲਬ ਡਬਲ ਡਬਲ ਘਰ ਜਾਂ ਉਹ ਇੱਕ ਤੋਂ ਵੱਧ ਜਾਂ ਕਈ ਕਈ ਜ਼ਾਇਦਾਦਾਂ ਜ਼ਮੀਨਾਂ ਜਾਂ ਵਪਾਰ ਜੋ ਵੀ ਦੁਕਾਨਾਂ ਗਿਣ ਕੇ ਜਿ ਗਿਣਤੀ ਕੀਤੀ ਜਾਵੇ ਤਾਂ ਵਪਾਰ ਕਰਾਰੇ ਸਾਰੇ ਤਰ੍ਹਾਂ ਜਿਹੜੀ ਉਹ ਮਲਤ ਸਰੀ ਦੀ ਜਿਹੜੀ ਕੀਮਤ ਆ ਉਹ ਪੰਜਾਬੀਆਂ ਦੇ ਕੋਲ 55 ਤੋਂ 60% ਤੱਕ ਪਹੁੰਚ ਚੁੱਕੀ ਆ। ਦੇਰ ਕੇ ਵਾਦੀਪਨ 35 ਤੋਂ 40% ਤੇ ਆ। ਪੰਜਾਬੀ মিডিਆ ਤਾਂ ਸ਼ਾਇਦ ਜਿੰਨਾ ਸਰੀ ਦੇ ਵਿੱਚ ਜਾਂ ਬੈਂਕੂਰ ਇਲਾਕੇ ਦੇ ਵਿੱਚ ਪਰਫੁੱਲ ਤੇ ਆ, ਤਰੱਕੀ ਤੇ ਆ। ਉਹਨਾਂ ਦਾ ਸ਼ਾਇਦ ਪੰਜਾਬ 'ਚ ਵੀ ਇੰਡੀਆ ਜਿਹੀ ਹੋਰ ਕਿਤੇ ਦੁਨੀਆਂ 'ਚ ਹੋਰ ਕਿਤੇ ਨਹੀਂ ਜਿੰਨਾ ਇੱਥੇ ਕਹਿ ਸਕਦੇ ਆ। 4-4 5-5 ਰੇਡੀਓ ਸਟੇਸ਼ਨ 24 ਘੰਟੇ ਚੱਲਦੇ ਨੇ। ਬਾਕੀ ਛੋਟੇ-ਛੋਟੇ ਸੈਗਮੈਂਟਸ ਜਾਂ ਹੋਰ ਰੇਡੀਓ ਸਟੇਸ਼ਨ ਤੇ ਥੋੜੇ-ਛੋਟੇ ਜਿਹੜੇ ਸੈਗਮੈਂਟ ਲੈ ਕੇ ਕੋਈ ਆਪਣਾ ਪਸੰਦ ਕਰਦੇ ਉਹ ਗੱਲ ਵੱਖਰੀ ਆ। ਪੀਵੀ ਸਟੇਸ਼ਨਾਂ ਦੀ ਗੱਲ ਵੱਖਰੀ ਆ। ਰੇਡੀਓ ਸਟੇਸ਼ਨ 24 ਘੰਟੇ ਚੱਲਣ ਵਾਲੇ ਉਹ 4-5 ਨੇ। ਤੇ ਇਹ ਕੋਈ ਮਾੜੀ-ਮੋਟੀ ਉਪलब्ਧੀ ਜਾਂ ਨਹੀਂ ਗਈ। ਵੀ ਇਕੋ ਦੀ ਕਾਰੋਬਾਰ ਸਾਡੇ ਇੰਨੇ ਨੇ ਤੇ ਇੰਨੀ ਗਿਣਤੀ ਆ ਇਹਨੇ ਸੁਣਨ ਵਾਲੇ ਨੇ ਤਾਂ ਇਸ ਤਰ੍ਹਾਂ ਆ ਮਤਲਬ ਕਹਿ ਨਹੀਂ ਸਕਦੇ ਕਿ ਕਿਸੇ ਪਾਸੇ ਕਮੀ ਸੀ ਸਿੱਖਾਂ ਪੰਜਾਬੀਆਂ ਦੀ ਤਰੱਕੀ ਵਾਸਤੇ ਵਿੱਚ ਪਰ ਹੁਣ ਹੋ ਕੀ ਰਿਹਾ ਆ ਇਹ ਅੱਜ ਦੀ ਖਬਰ ਜਿਹੜੀ ਆ ਸਭ ਤੋਂ ਵੱਧ ਚਿੰਤਾ ਜਨਕ ਜਿਹੜੀ ਗੱਲ ਆ ਉਹ ਪਹਿਲੀ ਏ ਆ ਹੋਈ ਆ ਇਹ ਵੀ ਪੰਜਾਬੀ ਸਿੱਖ ਕਾਰੋਬਾਰ ਸਰੀਕਨੇਡਨ ਛੱਡ ਕੇ ਅਮਰੀਕਾ ਚ ਪੋਲੀਟਿਕਲ ਅਸਾਈਲਮ ਅਪਲਾਈ ਕਰਨ ਲੱਗੇ ਲੱਗ ਪਏ ਆ ਕਰ ਚੁੱਕੇ ਆ ਸ਼ੁਰੂ ਹੋ ਚੁੱਕਾ ਆ ਕਾਰਨ ਕਨੇਡਾ ਸਰਕਾਰ ਦੀਆਂ ਲਿਬਰਲ ਪਾਲਿਸੀਆਂ ਦਾ ਜਿਹੜਾ ਠਾਕੇ ਅਸੀਂ ਜਾ ਪੰਜਾਬੀ ਦਾ ਸਿੱਖ ਦਾ ਹੋਰ ਵੀ ਜਿੰਨੇ ਦੁਨੀਆ ਦੇ ਲੋਕ ਇੱਥੇ ਆ ਕੇ ਵਸੇ ਨੇ ਹੱਦ ਸਾਰੀ ਦੁਨੀਆ ਦਾ ਹਰ ਸੇਦਾਨ ਦੇ ਲੋਕ ਇੱਥੇ ਵਸਦੇ ਨੇ ਉਹਨਾਂ ਜਿਹੜੀਆਂ ਪਾਲਸੀਆਂ ਦਾ ਫਾਇਦਾ ਠਾ ਕੇ ਇੱਥੇ ਵਸੇ ਨੇ ਉਹੀ ਪਾਲਸੀਆਂ ਉਹੀ ਲਿਬਰਲ ਪਾਲਸੀਆਂ ਕਿਸੇ ਨੂੰ ਕੁਝ ਕਹਿਣ ਵਾਲੀ ਹੈ ਪੁਲਿਸ ਦੇ ਹੱਥ ਬੰਨੇ ਹੋਏ ਨੇ ਕਾਨੂੰਨ ਹੀ ਦੇ ਲਚਕੀਲੇ ਢਿੱਲੇ ਨੇ ਵੀ ਜਿਹੜੇ ਕ੍ਰਾਈਮ ਕਰਨੋ ਵਾਲੇ ਕ੍ਰਿਮੀਨਲ ਲੋਕ ਨੇ ਉਹਨਾਂ ਨੂੰ ਕੋਈ ਡਰ ਪਾਉ ਖਾ ਵੀ ਨਹੀਂ ਹੈਗਾ ਤੇ ਹੁਣ ਇੱਥੋਂ ਥੱਕ ਹਾਰ ਕੇ ਫਿਰ ਉਹਦੀਆਂ ਗੋਲੀਬਾਰੀ ਕਾਰੋਬਾਰਾਂ ਦੇ ਗੋਲੀਆਂ ਚੱਲੀਆਂ ਵਗੈਰਾ ਇਹਨਾਂ ਘਟਨਾਵਾਂ ਨੂੰ ਦੁਖੀ ਹੋ ਕੇ ਪੰਜਾਬੀ ਇਥੋਂ ਪਲਾਨ ਕਰਕੇ ਤੇ ਅਮਰੀਕਾ ਚ ਪੋਲੀਟੀਕਲ ਅਸਾਈਲਮ ਲੈਣੇ ਸ਼ੁਰੂ ਕਰ ਚੁੱਕੇ ਨੇ ਸਿੱਧੀ ਗੱਲ ਆ ਉੱਥੇ ਤੇ ਉਹ ਉਹਨਾਂ ਦੇ ਕੇਸ ਐਕਸੈਪਟ ਹੋ ਰਹੇ ਨੇ ਕਿਉਂਕਿ ਉਹ ਸਬੂਤ ਪੇਸ਼ ਕਰਦੇ ਨੇ ਵੀ ਸਰੀਦੀ ਜਾਂ ਬਲਕੋਹਰ ਇਲਾਕੇ ਦੀ ਜਾਂ ਬੀਸੀ ਦੀ ਜਿਹੜੀ ਪੁਲਿਸ ਆ ਉਹ ਕਹਿ ਰਹੀ ਆ ਵੀ ਅਸੀਂ ਤੁਹਾਨੂੰ ਫਿਲਹਾਲ ਦੀ ਘੜੀ ਕੋਈ ਸੁਰੱਖਿਆ ਕੋਈ ਪ੍ਰੋਟੈਕਸ਼ਨ ਨਹੀਂ ਦੇ ਸਕਦੇ ਤੇ ਤੁਸੀਂ ਇੱਥੋਂ ਮੂਵ ਹੋ ਜਿਓ ਮੈਨੂੰ ਲੱਗਿਆ ਤੁਹਾਨੂੰ ਚਲੇ ਜਾਓ ਭਾਵੇਂ ਪੁਲਿਸ ਤਾਂ ਕਹਿੰਦੀ ਤਾਂ ਇਹ ਆ ਵੀ ਤੁਸੀਂ ਆਪਣਾ ਡਰਸ ਬਦਲੋ ਕੇ ਸੋਰ ਜਗ੍ਹਾ ਤੇ ਪਰ ਇਹੀ ਘਟਨਾ ਵੀ ਆਏ ਸਾਹਮਣੇ ਵੀ ਇੱਕ ਕਾਰੋਬਾਰੀ ਨੇ ਤਿੰਨ ਐਡਰੈਸ ਬਦਲੇ ਪਰ ਉਹਨਾਂ ਤਿੰਨਾਂ ਤੇ ਗੋਲਾਬਾਰੀ ਹੋ ਗਈ ਗੋਲੀਆਂ ਚੱਲ ਗਈਆਂ ਫਿਰ ਉਹ ਲੋਕ ਕਿੱਥੋਂ ਜਾਣ ਹਾਰ ਕੀ ਉਹਨੇ ਅਮਰੀਕਾ ਦੀ ਜਾ ਕੇ ਅਸਾਈਲਮ ਅਪਲਾਈ ਕਰਤੀ ਤੇ ਉਹਦਾ ਕੇਸ ਜਨ ਅਕਸੈਪਟ ਹੋ ਗਿਆ ਮਤਲਬ ਮਨਜ਼ੂਰ ਹੋ ਗਿਆ ਇੱਕਦਮ ਤੇ ਜਾ ਕੇ ਕਾਰੋਬਾਰ ਬਦਲ ਨਹੀਂ ਸਕਦਾ ਜੇ ਉੱਥੇ ਉਹਨੂੰ ਰਹਿਦਾ ਹੋਰ ਕੋਈ ਤਰੀਕਾ ਹੈ ਹੀ ਨਹੀਂ ਸੀ ਪਰ ਉਹ ਲੋੜ ਜ਼ਰੂਰ ਤੋਂ ਪਰਿਵਾਰ ਆਪਣਾ ਬਚਾਉਣਾ ਸੀ ਪਰਿਵਾਰ ਦੇ ਵਾਸਤੇ ਉਹ ਇੱਕਦਮ ਜਿਹੜਾ ਤਰੀਕਾ ਸਿਰਫ ਇਹੀ ਸੀ ਤੇ ਉਹ ਸੀ ਪੋਲੀਟিক্যাল ਸਾਈਲੰਡ ਦਾ ਰਾਜੀ ਸ਼ਰਨ ਦਾ ਕਿਸੇ ਵੇਲੇ ਅਸੀਂ ਭਾਰਤ ਤੋਂ ਪੰਜਾਬ ਤੋਂ ਪਲਾਨ ਕਰਕੇ ਲੋਕ ਵਿੱਚ ਆਏ ਸੀ ਪੋਲੀਟিক্যাল ਅਸਾਈਲਮ ਲਈ ਸੀ ਤੇ ਹੁਣ ਇੱਥੇ ਹਾਲਾਤ ਇੰਨੇ ਵਗੜ ਗਏ ਨੇ ਵੀ ਸਿਰਫ ਕ੍ਰਾਈਮ ਕਰਕੇ ਤੇ ਇਹ ਮੇਲੇ ਚ ਕਿਲੇ ਨੇ ਕਾਨੂੰਨ ਇੱਥੋਂ ਦੇ ਤੇ ਸਰਕਾਰ ਦੇ ਕੰਨਾਂ ਤੇ ਜੂਨੀ ਸਰਕਾਰੀ ਲਿਪਸਰਸ ਕਰ ਰਹੇ ਨੇ ਕਾਨੂੰਨ ਨਹੀਂ ਬਦਲ ਰਿਹਾ ਆਪਦੇ ਠੀਕ ਹੈ ਜੀ ਅਸੀਂ ਕਰਾਂਗੇ ਪੁਲਿਸ ਹੋਰ ਲਾ ਦਾਂਗੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਇਹ ਕੁਝ ਹੈ ਪਰ ਕਾਨੂੰਨ ਨਹੀਂ ਬਦਲਨੇ ਇਧਰੋਂ ਜੇ 14 ਕ੍ਰਿਮినਲ ਇਹਨਾਂ ਨੇ ਆਇਡੈਂਟੀਫਾਈ ਕਰ ਲਏ ਵੀ ਆ ਆ ਲੋਕ ਨੇ ਤੇ ਮੇਰੇ ਖਿਆਲ ਵੀ ਹੋ ਸਕਦੇ ਉਸ ਤਰੀਬ ਵੀ ਸਾਰੇ ਹੋਣ ਉਹੀ ਹੋਣ ਪਰ ਕੀ ਹੋਇਆ ਜਦੋਂ ਉਹਨਾਂ ਤੇ ਐਕਸ਼ਨ ਲੈਂਦੀ ਵਾਰੀ ਆਈ ਤੇ ਢਿੱਲཅਕੀਲੇ ਕਾਨੂੰਨ ਨੇ ਉਹਨਾਂ ਨੇ ਆਪ ਪੋਲੀਟੀਕਲ ਸਾਈਲੈਂਸ ਅਪਲਾਈ ਕਰਤੀ ਕਹਿੰਦੇ ਸੰਤਰਾਜੀ ਸ਼ਰਨ ਚਾਹੀਦੀ ਇੱਥੇ ਤੇ ਉਹਨਾਂ ਦੇ ਜੋ ਵੀ ਉਹਨਾਂ ਦੇ ਖਿਲਾਫ ਐਕਸ਼ਨ ਲੈਣਾ ਸੀ ਸਰਕਾਰ ਨੇ ਜਾਂ ਪੁਲਿਸ ਨੇ ਉਹ ਸਟੇ ਹੋ ਗਿਆ ਤੇ ਉਹ ਉਸੇ ਤਰ੍ਹਾਂ ਇਸੇ ਤੱਤ ਦਰ ਤੋਂ ਮਾਰੇ ਫਿਰ ਲੋਕਾਂ ਨੇ ਹੋਣਾ ਅਮਰੀਕਾ ਛੱਲ ਲੈਣੀ ਸ਼ੁਰੂ ਕਰ ਦਿੱਤੀ ਕਿ ਉੱਥੇ ਕਾਨੂੰਨ ਬਹੁਤ ਸਖਤ ਨੇ ਉਤੇ ਮਜਾਲਾ ਕੋਈ ਚਿਹਰੀ ਫੜਕੰਦੇ ਨਾ ਖਾਸ ਕਰਕੇ ਟੰਪ ਦੇ ਇਰਾਦੇ ਵਿੱਚ ਤਾਂ ਹੁਣ ਇਹੋ ਜਿਕੇ ਕੇਸ ਸਾਹਮਣੇ ਆ ਰਹੇ ਨੇ ਵੀ ੱਟਕਾ ਹੀ ਕਹਿ ਸਕਦੇ ਆ ਬਿਲਕੁਲ ੱਟਕਾ ਸ਼ਰਿਆਮ ੱਟਕਾ ਪਰ ਸਰਕਾਰ ਮੰਨ ਨਹੀਂ ਰਹੀ ਉਹਨਾਂ ਦੀ ਫੌਜ ਵਿੱਚ ਦੋ ਜੰਗਾਂ ਲੜ ਚੁੱਕਾ ਦੋ ਵਾਰ ਸਰੀਰ ਤੇ ਗੋਲੀਆਂ ਦੇ ਨਿਸ਼ਾਨ ਲਈ ਫਿਰਦਾ ਉਹਨਾਂ ਦਾ ਸਾਬਕਾ ਫੌਜੀ ਤੇ ਕਿਸ ਆਧਾਰ ਤੇ ਉਹਨੂੰ ਦੇਸ਼ ਨਿਕਾਲਾ ਦਿੱਤਾ ਵੀ ਜਦੋਂ ਉਹ ਆਪਣੀ ਫੌਜੀ ਡਿਊਟੀ ਖਤਮ ਕਰਕੇ ਰਿਟਾਇਰਮੈਂਟ ਤੋਂ ਬਾਅਦ ਵਾਪਸ ਆਇਆ ਤੇ ਪੀਐਸਟੀਆ ਨੂੰ ਦਿਮਾਗੀ ਲੁੱਕਸ ਪਈ ਜਾਂਦਾ ਆ ਪੀਐਨਏ ਕਤਲਿਆਮ ਗੋਲੇਬਾਰੀ ਜਦੋਂ ਬੰਦਾ ਫਿਰ ਇੱਕ ਆਉਂਦਾ ਆ ਆਮ ਵਾਤਾਵਰਣ ਤੇ ਉਸ ਦੇ ਜਿਹੜੀ ਮਾਨਸਿਕ ਅਵਸਥਾ ਜਿਹੜੀ ਹੁੰਦੀ ਆ ਉਹ ਸਟੇਬਲ ਨਹੀਂ ਰਹਿੰਦੀ ਤਾਂ ਉਹਨੇ ਕੁਝ ਕੋਈ ਨਸ਼ੇ ਕਰਨ ਲੱਗ ਪਿਆ ਉਸ ਟਾਈਮ ਦੇ ਵਿੱਚ ਉਸ ਨੂੰ ਪੁਲਿਸ ਨੇ ਫੜਿਆ ਛੋਟਾ ਜਿਹਾ ਕੇਸ ਬਣਿਆ ਤੇ ਉਹਦੇ ਤੋਂ ਉਹ ਕੁਝ ਜੁਰਮਾਨਾ ਭਰ ਕੇ ਬਸ ਉਹ ਉਸ ਕੇਸ ਦੇ ਆਧਾਰ ਤੇ ਉਹਨੂੰ ਡਿਪੋਰਟ ਕਰਤਾ ਇੱਕ ਬਹੁਤ ਵੱਡੀ ਅਸਰ ਪੁਲਿਸ ਦੀ ਉਹਨੂੰ ਡਿਪੋਰਟ ਇਸ ਕਰਤੇ ਕਰਤਾ ਕਿ ਉਹਨੇ ਇੱਕ ਕੋਈ ਦੋ ਚੈੱਕ ਲਿਖੇ ਸੀ 80 ਤੇ ਇੱਕ 90 ਡਾਲਰ ਦੇ ਜਿਹੜੇ ਬੌਂਸ ਹੋ ਗਏ ਸੀ ਉਹ ਉਹਦੇ ਰੈਕੋਰਡ ਦੇ ਵਿੱਚ ਕ੍ਰਿਮੀਨਲ ਐਕਟੀਵਿਟੀ ਸੀ ਉਸ ਦੇ ਬੇਸ ਤੇ ਉਹਨੂੰ ਡਿਪੋਰਟ ਕਰਾ ਦਿੱਤੀ ਇੰਨੀ ਸ਼ਕਤੀ ਆ ਉਹ ਨਾ ਉਹ ਅਮਰੀਕਾ ਦੇ ਪਾਸੇ ਤੇ ਇੱਧਰ ਜਿਹੜੇ ਇੰਨੀ ਮੁਸ਼ਕਲ ਤੇ ਬਾਅਦ ਤੋਂ ਡਿਟੈਫਾਈ ਕੀਤੇ ਕ੍ਰਿਮੀਨल्स ਉਹਨਾਂ ਨੂੰ ਐਕਸ਼ਨ ਲੱਗੇ ਤੇ ਉਹਨਾਂ ਆਪਰੇਟਿਵ ਸੈਲ ਨੂੰ ਅਪਲਾਈ ਕਰਤੀ ਵਿਸੰਤਾ ਰਾਜੀ ਕਰਨ ਚਾਹੀਦੀ ਤੇ ਉਹਨਾਂ ਦਾ ਕੇਸ ਸਟੇ ਹੋ ਗਿਆ ਲੋਕ ਕੀ ਕਰਨ ਸਿਰ ਇੱਕ ਸ਼ਾਂਤੀ ਪ੍ਰਾਲਾਕਾ ਸ਼ਾਂਤੀ ਪ੍ਰੀ ਕਿਸੇ ਨਾਲ ਇਹਦਾ ਬਾਰਡਰ ਹੀ ਲੱਗਦਾ ਜਿੱਥੇ ਜੰਗ ਲੱਣੀ ਹੋਵੇ ਕਦੇ ਕੈਨੇਡਾ ਨੇ ਕੋਈ ਇਹੋ ਜਿਹਾ ਐਕਟੀਵਿਟੀ ਹੈ ਹੀ ਨਹੀਂ ਸੀ ਇੱਥੇ ਤੇ ਹੁਣ ਇਹ ਹਾਲਾਤ ਬਣ ਗਏ ਨੇ ਤੇ ਸਾਡਾ ਮੀਡੀਆ ਇੰਦਾ ਜਿਹੜਾ ਬੋਲ ਰਿਹਾ ਵੀ ਬੜਾ ਤਰੱਕੀ ਤੇ ਆ ਪਰ ਉਹ ਅਸਲੀ ਨੂੰ ਮੰਨਣ ਤੋਂ ਇਨਕਾਰੀ ਹੋ ਅਜੇ ਵੀ ਬਲੇਮ ਗੇਮ ਤੇ ਚੱਲਦੇ ਜਾਵਾ ਇਹਦਾ ਕਸੂਰਵਾਰ ਉਹ ਆ ਤੇ ਇਹਦਾ ਕਸੂਰਵਾਰ ਉਹ ਤੇ ਲੋਕ ਪਿਸਰੇ ਨੇ ਤੇ ਸਰੀਕ ਨੇ ਡਾ ਛੱਡ ਕੇ ਜਾਂਦੀਆਂ ਵਿਉਂਤ ਬਣਾਉਣ ਲੱਗ ਪਏ ਨੇ ਜਿੰਨੀ ਜਲਦੀ ਹੋਵੇ ਸਰਕਾਰ ਦੀਆਂ ਅੱਖਾਂ ਖੁੱਲਣ ਸਰਕਾਰ ਉੱਠ ਕੇ ਧਿਆਨ ਨਾਲ ਕਾਨੂੰਨ ਬਦਲੇ ਬਣਾਵੇ ਦੇ ਲੋਕਾਂ ਦੀ ਜਾਨ ਮਾਲ ਦੀ ਇਰਾਕੇ ਦੀ ਗਰੰਟੀ ਹੋਵੇ ਤਾਂ ਜੋ ਕੈਨੇਡਾ ਸਰੀ ਵੈਨਕੂਰ ਪਹਿਲਾਂ ਵਾਂਹੀ ਸ਼ਾਂਤੀ ਦਾ ਲਕਾ ਬਣਨ ਦਾ ਤੇ ਇਹ ਕੋਈ ਸਾਰੇ ਸਰੀ ਵਸੀਆਂ ਵਾਪੇ ਜਾਂ ਬਾਕੀ ਹੋਰ ਲੋਕਾਂ ਵਾਸਤੇ ਨਹੀਂ ਖਾਸ ਕਰਕੇ ਪੰਜਾਬੀਆਂ ਤੇ ਸਿੱਖਾਂ ਵਾਸਤੇ ਆਏ ਹਾਲਾਤ ਵੇਗਰੂ サまットばっクスありがとうごらい